ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਗੁੱਡ ਮਾਰਨਿੰਗ ਹੈ ਜੀ। ਮਾਰਨਿੰਗ ਹੋ ਚੁੱਕੀ ਹੈ ਜੀ। ਮੈਂ ਘੋਲ ਰਹੀ ਥੀ ਦਹੀਂ, ਕਿਉਂਕਿ ਬੱਚਿਆਂ ਨੇ ਜਾਣਾ ਸਕੂਲ, ਟਿਫਨ ਲੈ ਕੇ ਜਾਣਾ। ਵੈਸੇ ਤਾਂ ਮੈਂ ਦਾਲ ਵੀ ਬਣਾਈ ਤੀ ਰਾਤ, ਮੈਂ ਬਣਾਈ ਤੀ ਕਾਲੀ ਦਾਲ, ਜਿਹਨੂੰ ਕਿ ਆਪਾਂ ਕਾਲੀ ਦਾਲ ਕਹਿੰਦੇ ਆ, ਹਨਾ। ਇਹ ਵਾਲੀ ਦਾਲ ਬਣਾਈ ਤੀ ਮੈਂ, ਬਟ ਬੱਚਿਆਂ ਨੇ ਦਹੀਂ ਨੂੰ ਦੇਖ ਕੇ ਦਾਲ ਖਾਣੀ ਨਹੀਂ, ਕਿਉਂਕਿ ਜੇ ਨਿਆਣਿਆਂ ਨੂੰ ਦਹੀਂ ਦਿਖ ਜਾਂਦੀ ਹੈ ਨਾ ਬੱਚਿਆਂ ਨੂੰ, ਤਾਂ ਇਹਨਾਂ ਨੇ ਦਾਲ ਨਹੀਂ ਖਾਣੀ, ਬਸ ਦਹੀਂ ਹੀ ਖਾਣੀ ਆ। ਤੇ ਮੈਂ ਬਸ ਦਹੀਂ ਘੋਲ ਕੇ ਹਟੀ ਆ। ਹੁਣ ਦੇਖਦੀ ਆ ਬੱਚੇ ਰੋਟੀ ਰੂਟੀ ਖਾ ਕੇ ਬਸ ਰੈਡੀ ਸ਼ੈਡੀ ਕਰਦੇ ਆ ਬੱਚਿਆਂ ਨੂੰ। ਢੱਕ ਕੇ ਰੱਖਦੀ ਆਪਾਂ ਦਾਲ, ਦਹੀਂ ਸੌਰੀ, ਤੇ ਦਾਲ ਵੀ ਆ ਔਰ ਰੋਟੀ ਬਣਾ ਕੇ ਮੈਂ ਟਿਫਨ 'ਚ ਰੱਖਤੀ ਹੈ। ਮੈਂ ਬੱਚਿਆਂ ਨੂੰ ਰੈਡੀ ਸ਼ੈਡੀ ਕਰਨਾ ਆ, ਤਿਆਰ ਕਰਦੀ ਹੈ ਬੱਚਿਆਂ ਨੂੰ ਆਪਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਵੇਰ ਦੀ ਰੂਟੀਨ ਕਿੰਨੀ ਕੁ ਹੁੰਦੀ ਹੈ, ਹਨਾ। ਸਵੇਰ ਦਾ ਕੰਮ ਬਹੁਤ ਜ਼ਿਆਦਾ ਹੁੰਦਾ ਹੈ। ਇਸ ਕਰਕੇ ਆਪਾਂ ਹੁਣ ਬੱਚਿਆਂ ਨੂੰ ਰੈਡੀ ਸ਼ੈਡੀ ਕਰ ਦਈਏ, ਪਹਿਲਾਂ ਤਿਆਰ ਕਰੀਏ ਬੱਚਿਆਂ ਨੂੰ, ਉਸ ਤੋਂ ਬਾਅਦ ਆਪਾਂ ਬਾਕੀ ਦੇ ਪੈਂਡਿੰਗ ਕੰਮ ਕਰਨੇ ਆ। ਤੇ ਦੇਖਦੇ ਆ ਬੱਚੇ ਦਹੀਂ ਲੈ ਕੇ ਜਾਂਦੇ ਆ ਕਿ ਦਾਲ, ਪੁੱਛਦੇ ਆ। ਓਏ, यहाँ तो ਭੱਜਣ ਲੱਗੇ ਵੇ ਤੇ ਕਿਹਨੇ ਚੇਂਜ ਕਰਿਆ? ਡੋਗੀ ਨੇ ਚੇਂਜ ਕਰਿਆ? आपने चेंज किया? हाँ, दीदी ने। स्कूल जाना? ਕਿੰਨੇ ਕੁ ਵਜੇ ਜਾਣਾ? 2 दिन की छुट्टी फिर है, ਪਾਪਾ ਲੈਣ ਆਉਂਗੇ ਅੱਜ, ਪਾਪਾ ਲੈਣ ਆਉਂਗੇ ਅੱਜ, ਠੀਕ ਹੈ? ਠੀਕ ਹੈ, ਤਿਆਰ ਕਰ ਦੂੰ ਤੈਨੂੰ? ਛੁਛੂ, ਛੁਛੂ ਨਹੀਂ ਜਾਣਾ? ਹਾਂ, 7:15 ਹੋ ਗਏ। ਦੀਦੀ ਕਿੱਧਰ ਗਈ ਹੈ? ਦੀਦੀ ਕਿੱਥੇ ਗਈ? ਦੀਦੀ? ਓ ਗੰਦਾ ਬੱਚਾ ਤੂੰ। ਚਲੋ, ਰੈਡੀ ਸ਼ੈਡੀ ਹੋਣਾ। ਲੋ ਜੀ, ਬੱਚੇ ਜਾ ਰਹੇ हैं ਸਕੂਲ, ਹੋ ਗਏ ਰੈਡੀ। ਚਲੋ, ਗਈ ਰੂਪ ਕਿੱਧਰ ਗਈ? ਚਲੋ, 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 ਚਲੋ। ਹੈਂ? ਪਾਪਾ ਨੇ ਉਹ ਕਿੱਥੇ ਰੱਖੀ ਗਿੱਲਾ, ਉਹ ਸਾਫ਼ ਕਰਨੇ ਵਾਲੀ? ਲੋ, ਗਿੱਲਾ ਹੁਣ ਪਾਪਾ ਸਾਫ਼ ਕਰੇਂਗੇ, ਰੁਕ ਜਾਓ। ਗੱਦੀ ਉਸ ਗੈਲ ਗਿੱਲੀ ਹੋ ਗਈ ਹੈ ਨਾ। एप्पल खा रहे हो आप? एप्पल खा रहे हो? अच्छा अच्छा पढ़ना, ठीक है? आज जाना, 2 दिन की फिर छुट्टी, कल की और परसों की छुट्टी।
ਗੇਟ ਖੋਲ ਜੋ ਤਾਂ।
गेट खोल दे। बाय लाडू। बाय। बाय लाडू। Bye bye.
ਬਾਏ। ਰੂਪ।
ਬੱਚੇ ਗਏ ਸਕੂਲ। ਔਰ ਇੱਕ ਚੀਜ਼ ਹੋਰ, ਜੋਤ ਪਤਾ ਕਿਆ ਕਰਦੀ ਹੁੰਦੀ ਹੈ, ਤੁਹਾਨੂੰ ਮੈਂ ਦਿਖਾਉਂਦੀ ਆ। ਦੇਖੋ ਸਾਹਮਣੇ ਨੇ, ਦੇਖੋ ਕਿਆ ਕਰਿਆ। ਇਹ ਹੈ ਬਲੈਕ ਬੋਰਡ। ਜੋਤ ਨੂੰ ਅਗਰ ਕੋਈ ਵੀ ਚੀਜ਼ ਦੀ ਲੋੜ ਹੁੰਦੀ ਹੈ ਨਾ, ਜਾਂ ਵੀ ਕੁਝ ਵੀ ਮੰਗਵਾਉਣਾ ਹੁੰਦਾ, ਉਰੇ ਲਿਖ ਦਿੰਦੀ ਹੈ। ਕਹਿੰਦੀ ਪਾਪਾ ਭੁੱਲ ਜਾਂਦੇ ਆ, ਇਸ ਕਰਕੇ ਉਹ ਬਲੈਕ ਬੋਰਡ ਪਰ ਲਿਖ ਦਿੰਦੀ ਹੈ। ਦੇਖੋ ਲਿਖਿਆ ਜੋਤ ਨੇ, 11 बजे हमें लेकर आना है, 11 बजे हमें लेकर आना है। ਇਹ ਭਵਜੋਤ ਨੇ ਲਿਖਾ ਹੈ। ਕਹਿ ਰਹੀ ਪਾਪਾ ਸਕੂਲ ਤੇ ਅੱਜ ਲੈ ਕੇ ਆਣਾ ਸਾਨੂੰ 11 ਵਜੇ, ਪਹਿਲਾਂ ਹੀ ਲਿਆਇਓ ਅੱਜ ਸਾਨੂੰ, ਕਿਉਂਕਿ ਭਵਜੋਤ ਦੇ ਪਾਪਾ ਨੂੰ ਸ਼ਾਇਦ ਅੱਜ ਛੁੱਟੀ ਹੈ, ਸ਼ਾਇਦ ਜਾਣਾ, ਪਤਾ ਨਹੀਂ ਮੈਨੂੰ, ਕਿਉਂਕਿ ਮੇਰੀ ਗੱਲ ਨਹੀਂ ਹਲੇ ਹੋਈ। ਪਰ ਜੋਤ ਕਹਿੰਦੀ ਪਾਪਾ ਜੇ ਅੱਜ ਘਰਾਂ ਹੋਏ ਨਾ ਤੁਸੀਂ ਤਾਂ ਸਾਨੂੰ ਅੱਜ 11 ਵਜੇ ਸਕੂਲ ਤੋਂ ਲੈ ਕੇ ਆਇਓ। ਇਸ ਕਰਕੇ ਬਲੈਕ ਬੋਰਡ ਦੇ ਉੱਪਰ ਲਿਖ ਗਈ। ਉਹਨੂੰ ਆਦਤ ਹੈ ਨਾ, ਕੋਈ ਵੀ ਚੀਜ਼ ਮੰਗਵਾਉਣੀ ਹੁੰਦੀ ਹੈ, ਚਿੜੀਆਂ ਦਾ ਦਾਣਾ ਖਤਮ ਹੋ ਜਾਂਦਾ, ਉਰੇ ਲਿਖ ਦਿੰਦੀ ਹੈ, ਪਾਪਾ ਬਲੈਕ ਬੋਰਡ ਪਰ ਪੜ੍ਹ ਲਿਆ ਕਰੋ ਜੋ ਮੈਂ ਲਿਖਿਆ ਵਾ ਹੁੰਦਾ, ਤੇ ਵੀ ਤੁਸੀਂ ਭੁੱਲ ਜਾਓਗੇ। ਆ ਦੇਖੋ, ਹਨਾ, ਮੈਂ ਆਈਡੀਆ ਜੀ ਬੱਚਿਆਂ ਦੇ, ਹਨਾ। ਤੇ ਹੁਣ ਮੈਂ ਬਣਾਣੀ ਆ ਰੋਟੀ, ਕਿਉਂਕਿ ਪਹਿਲਾਂ ਟੀਫਨਾਂ ਜੋਗੀ ਰੋਟੀ ਬਣਾਈ ਤੀ ਮੈਂ, ਪਰ ਸਾਡੀ ਖਾਣੇ ਵਾਲੀ ਬਣਾਣੀ ਆ ਹੁਣ। ਭਵਜੋਤ ਦੇ ਪਾਪਾ ਆਏਂਗੇ, ਉਹ ਖਾਏਂਗੇ। ਤੇ ਫਿਲਹਾਲ ਪਹਿਲਾਂ ਆਪਾਂ ਅੰਦਰ ਬਿਸਤਰੇ ਬੁਸਤਰੇ ਇਕੱਠੇ ਕਰ ਦਈਏ। ਇਹ ਬਲੈਕ ਬੋਰਡ ਤੇ ਨਾ ਬਹੁਤ ਵਧੀਆ ਸਾਧਨ ਹੈ, ਲਿਖ ਕੇ ਰੱਖ ਦੋ, ਭਵਜੋਤ ਦੇ ਪਾਪਾ ਪੜ੍ਹ ਕੇ ਲਿਆ ਦਿੰਦੇ ਆ ਜਦੀ। ਜੋਤ ਉਰੀ ਲਿਖਦੀ ਹੁੰਦੀ ਆ ਜ਼ਿਆਦਾ। ਜੀ ਕੰਮ ਵਗੈਰਾ ਹੋ ਗਿਆ ਆਪਣਾ ਸਾਰਾ ਫਿਨਿਸ਼, ਹੁਣ ਹੋ ਗਏ ਆਪਾਂ ਵਿਹਲੇ। ਟਾਈਮ ਹੋ ਗਿਆ 11 ਵੱਜ ਕੇ 10 ਮਿੰਟ। ਤੇ ਅੱਜ ਮੈਂ ਪਾਇਆ ਆਪਣਾ ਇਹ ਵਾਲਾ ਸੂਟ, ਕਿਉਂਕਿ ਮੈਂ ਕੱਢੇ ਆ ਜੀ ਸਰਦੀਆਂ ਦੇ ਕੱਪੜੇ, ਕੱਲ ਕੱਢ ਲਏ ਸਰਦੀਆਂ ਦੇ ਕੱਪੜੇ। ਤੇ ਕਿਉਂਕਿ ਹੁਣ ਸਰਦੀਆਂ ਤੁਹਾਨੂੰ ਪਤਾ ਹੀ ਹੈ ਸ਼ੁਰੂ ਹੋਣ ਵਾਲੀਆਂ ਹਨਾ, ਤੇ ਆਪਾਂ ਨੇ ਜਸਟ ਸਰਦੀਆਂ ਦੇ ਕੱਪੜੇ ਕੱਢ ਲਏ ਆ ਔਰ ਫ੍ਰੀ ਜੇ ਹੋ ਗਏ ਆ ਹੁਣ। ਤੇ ਬਾਕੀ ਬੱਚਿਆਂ ਨੇ ਅੱਜ ਜੋਤ ਨੇ ਕਿਹਾ ਤਾ ਕਿ ਪਾਪਾ ਜਲਦੀ ਲੈ ਕੇ ਆਇਓ, ਤੇ ਦੇਖਦੇ ਹਾਂ ਭਵਜੋਤ ਦੇ ਪਾਪਾ ਕਿੰਨੇ ਵਜੇ ਲੈ ਕੇ ਆਉਂਗੇ, ਇੰਤਜ਼ਾਰ ਕਰ ਰਹੀ ਹਾਂ। ਕਹਿ ਕੇ ਗਈ ਤੀ, ਕਹਿੰਦੀ ਪਾਪਾ 11 ਵਜੇ ਲੈਣ ਆ ਜਿਓ, ਪਰ 11 ਵੱਜ ਕੇ 11:15 ਹੋ ਗਏ ਆ। ਦੇਖਦੇ ਆ ਵੀ ਕਿੰਨੇ ਵਜੇ ਆਊਗੀ ਜੋਤ, ਹਨਾ। ਤੇ ਕਹਿ ਕੇ ਤਾਂ 11 ਵਜੇ ਗਈ ਤੀ, ਕਹਿੰਦੀ ਮੰਮਾ ਅੱਜ ਪਾਪਾ ਨੂੰ ਭੇਜਿਓ ਕਿ ਜਲਦੀ ਲੈ ਕੇ ਆਇਓ, ਕਿਉਂਕਿ ਅੱਜ ਭਵਜੋਤ ਦੇ ਪਾਪਾ ਨੂੰ ਛੁੱਟੀ ਹੈ ਨਾ, ਘਰ ਹੈ ਇਹ, ਵਰਕ ਸਸਪੈਂਡ ਹੈ ਅੱਜ। ਤੇ ਬਾਕੀ ਦੇਖਦੇ ਆ ਕਿੰਨੇ ਵਜੇ ਲੈ ਕੇ ਆਂਦੇ ਆ, ਹਨਾ। ਔਰ ਫਿਰ ਆਪਾਂ ਚਾਹ ਚੂ ਬਣਾਣੀ ਹੈ, ਕਿਉਂਕਿ ਬੱਚੇ ਆ ਕੇ ਚਾਹ ਜ਼ਰੂਰ ਮੰਗਦੇ ਆ ਆ ਕੇ। ਆਈ ਨਹੀਂ ਜੋਤ? ਜੋਤ? ਅੱਛਾ। ਜਸਟ ਭਵਜੋਤ ਕੇ ਪਾਪਾ ਗਏ ਜੋਤ ਨੂੰ ਲੈਣ ਐਂਡ ਰੂਪ ਨੂੰ, ਔਰ ਆਪਾਂ ਬਣਾਈਏ ਇੰਨੇ ਚਾਹ, ਕਿਉਂਕਿ ਮੈਂ ਤਾਂ ਆਪਣਾ ਦੁੱਧ ਪੀਉਂਗੀ, ਕਿਉਂਕਿ ਰਾਤ ਮੈਂ ਦੁੱਧ ਪੀਆ ਨਹੀਂ ਹੈਗਾ, ਹਨਾ। ਤੇ ਮੈਂ ਆਪਣਾ ਹੁਣੀ ਗਰਮ ਕਰ ਲੈਣਾ ਤੇ ਮੈਂ ਆਪਣਾ ਹੁਣੀ ਪੀ ਲੈਣਾ ਦੁੱਧ। ਔਰ ਹੁਣ ਬਣਾਉਂਗੀ ਥੋੜੀ ਕੱਪ ਕੱਪ ਚਾਹ, ਕਿਉਂਕਿ ਤੁਹਾਨੂੰ ਪਤਾ ਹੀ ਹੈ ਬੱਚੇ ਆ ਕੇ ਚਾਹ ਜ਼ਰੂਰ ਮੰਗਦੇ ਆ, ਹਨਾ। ਤੇ ਆਪਾਂ ਉਹਨਾਂ ਦੀ ਇੱਕ ਕੱਪ ਚਾਹ ਬਣਾ ਦਈਏ, ਫਿਰ ਆ ਕੇ ਪੀ ਲੈਣੀ ਹੈ। ਤੇ ਰੋਟੀ ਬਣਾਵਾਂਗੇ ਆਪਾਂ ਠਹਿਰ ਕੇ, ਕਿਉਂਕਿ ਹਲੇ 12 ਵਜੇ ਆ, ਰੋਟੀ ਠਹਿਰ ਕੇ ਬਣਾਵਾਂਗੇ। ਤੇ ਪਹਿਲਾਂ ਆਪਾਂ ਚਾਹ ਹੀ ਬਣਾ ਦਈਏ।
ਕਿ ਨਾ ਸਾਹ ਨਹੀਂ ਆ ਰਿਹਾ ਮੈਨੂੰ ਢਿੱਡ ਤੋਂ, ਪਤਾ ਨਹੀਂ ਕਿਆ ਹੋਇਆ ਕਿਆ ਨਹੀਂ। ਅੱਜ ਮੈਂ ਕਈ ਦਿਨਾਂ ਬਾਅਦ ਇਹ ਵਾਲਾ ਸੂਟ ਪਾਇਆ। ਇਹ ਗਰਮ ਸੂਟ ਕੱਢੇ ਆ ਨਾ, ਮੋਟੇ ਆ ਜਿਹੜੇ ਗਰਮੀ, ਮਤਲਬ ਮੋਟੇ ਆ ਸੂਟ ਆਹ, ਉਹ ਕੱਢੇ ਆ ਮੈਂ। ਤੇ ਬਸ ਚਾਹ ਬਣਾ ਦਈਏ ਆਪਾਂ ਪਹਿਲਾਂ, ਇੰਨੇ ਬੱਚੇ ਆਉਂਗੇ। ਇਹ ਹੈ ਜੀ ਜੋਤ ਰੂਪ ਦਾ ਸਕੂਲ, ਜਿੱਥੇ ਕਿ ਜੋਤ ਨੂੰ ਐਂਡ ਰੂਪ ਨੂੰ ਲੈ ਕੇ ਆਣਾ, ਭਵਜੋਤ ਕੇ ਪਾਪਾ ਲੈਣ ਗਏ ਹੋਏ ਹੈ। ਇਹ ਥੋੜੀ ਜਿਹੀ ਵੀਡੀਓ ਸ਼ੂਟ ਕਰੀ ਤੀ ਸਕੂਲ ਦੀ, ਕਿਉਂਕਿ ਜੋਤ ਕੋਠੇ, ਯਾਨੀ ਜੋਤ ਦੀ ਕਲਾਸ ਉੱਪਰ ਲੱਗਦੀ ਹੈ, ਉਹ ਆ ਰਹੀ ਹੈ ਜੋਤ ਸਾਹਮਣੇ। ਤੇ ਰੂਪ ਹੇਠਾਂ ਗਰਾਊਂਡ 'ਚ ਖੇਡ ਰਹੀ ਤੀ, ਕਿਉਂਕਿ ਰੂਪ ਦਾ ਨਾ ਐਕਟੀਵਿਟੀ ਹੋ ਰਹੀ ਤੀ ਰੂਪ ਦੀ। ਇਹ ਜੋਤ ਆ ਰਹੀ ਹੈ ਸਾਹਮਣੇ, ਹੱਸਦੀ ਹੋਈ ਆ ਰਹੀ ਹੈ ਮੈਡਮ। ਤੇ ਇੱਧਰ ਰੂਪ ਸਾਹਮਣੇ ਤੋਂ ਆ ਰਹੀ ਹੈ, ਕਿਉਂਕਿ ਰੂਪ ਦੀ ਨਾ ਛੋਟੇ ਬੱਚਿਆਂ ਦੀ ਐਕਟੀਵਿਟੀ ਹੋ ਰਹੀ ਤੀ ਬਾਹਰ, ਤੇ ਜੰਪ ਵਗੈਰਾ ਹੋ ਰਿਹਾ ਤਾਂ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਖਿਲਾਉਂਦੇ ਆ ਬਾਹਰ। ਤੇ ਰੂਪ ਆ ਰਹੀ ਹੈ ਦੇਖੋ ਆਂਟੀ ਦੇ ਨਾਲ, ਹਨਾ, ਚੁੱਪਚਾਪ ਆ ਰਹੀ ਹੈ, ਬਿਲਕੁਲ ਨਹੀਂ ਬੋਲ ਰਹੀ ਹੈਗੀ ਵੀ ਮੈਨੂੰ ਕੋਈ ਲੈਣ ਆਇਆ। ਦੇਖੋ ਮਜਾਜਣ ਬਣੀ ਜਾ ਰਹੀ ਹੈ। ਹੁਣ ਬੈਗ ਲੈ ਕੇ ਆਊਗੀ ਅੰਦਰੋਂ, ਫਿਰ ਆਊਗੀ ਰੂਪ। ਲੋ ਵੀ, ਸ਼ੇਰੂ ਤਾਂ ਆ ਗਿਆ ਬੜੇ ਵਾਲਾ, ਜੋਤ ਆ ਗਈ, ਆ ਗਈ ਜੋਤ, ਹੁਣ ਆ ਗਈ ਰੂਪ। ਲੋ ਜੀ, ਆ ਗਈ ਜੋਤ ਐਂਡ ਰੂਪ। ਤੇ ਫਾਈਨਲੀ ਇਹ ਛੁੱਟੀ, ਛੁੱਟੀ ਹੋ ਗਈ, ਛੁੱਟੀ ਹੋ ਗਈ, ਗੁੱਗੂ ਆ ਗਿਆ।
आज मेरी मैडम ने ना पार्क में गेम खिलाई है।
हाँ, फिर आप खेल रहे थे पार्क में? जब पापा मिले आपਨੂੰ, आप खेल रहे थे पार्क में वहाँ पे। अच्छा, फिर आपਨੂੰ ਮੈਡਮ ਨੇ ਖਿਲਾਇਆ था? ठीक है, चलो। हाँ।
झूला भी चलाया मैंने।
ਝੂਲਾ ਵੀ ਚਲਾਇਆ ਥਾ ਮੈਡਮ ਨੇ। ਬੜੀ ਸੋਹਣੀ ਚੀਜ਼ਾਂ ਕਰਵਾਈਆਂ ਫਿਰ ਤਾਂ। ਫਿਰ ਅੱਜ ਮੈਡਮ ਨੇ ਨਾ ਉਹ ਕਰਵਾਇਆ ਥਾ ਐਕਟੀਵਿਟੀ।
ਮੰਮਾ, ਅੱਜ ਮੈਂਨੇ ਨਾ ਉਹ ਇਹ
ਹਾਂ। ਹਾਂ। ਐਕਟੀਵਿਟੀ ਕਰਵਾਈ ਤੀ ਮੈਡਮ ਨੇ ਅੱਜ, ਐਕਟੀਵਿਟੀ ਕਰਵਾਈ ਤੀ ਮੈਡਮ ਨੇ ਅੱਜ। ਹੋਰ ਨਹੀਂ ਕੁਝ ਕਰਵਾਇਆ ਮੈਡਮ ਨੇ। फिर कल की छुट्टी है, परसों की भी, दो छुट्टियां, दो छुट्टियां।
ਛੁੱਟੀ ਨਹੀਂ ਆ ਕੱਲ।
क्यों, सेकंड सैटरडे है।
ਮੈਡਮ ਮਨਾ ਕਰਦੀ, ਕਹ ਰਹੀ ਮੈਨੂੰ ਸ਼ਾਇਦ ਤੇ ਪੱਕਾ ਨਹੀਂ ਪਤਾ। ਕਹਿ ਰਹੀ ਥੀ ਇੱਕ ਮੈਡਮ ਮਨਾ ਕਰ ਰਹੀ ਥੀ, ਕਹਿ ਰਹੀ ਵੀ ਤੁਹਾਨੂੰ ਮੈਂ ਦੇ ਰਹੀ ਹੂੰ 16, 17 ਕੀ, 15 ਕੀ ਛੁੱਟੀ ਮਿਲੇਗੀ, 16 ਕੀ।
अच्छा, 15-16 की, 15 की, अच्छा, भी अगले शनिवार की कर देंगे ਨਾਲ ਹੀ। ਪਰ ਸੈਕੰਡ ਸੈਟਰਡੇ की तो ਮੋਸਟਲੀ ਹੁੰਦੀ ਹੈ। ਆਓ ਪੁੱਤ, ਕੱਪੜੇ ਕੱਢੋ ਪਹਿਲਾਂ। ਨਾਣੋ, ਦੇਖਿਓ ਸਿਆਣੇ, ਉਰੇ ਆਓ। ਇੱਕ ਚੀਜ਼ ਨੋਟ ਕਰੀ, ਆਪਣੇ ਆਪ ਸ਼ੂਜ਼ ਕੱਢ ਕੇ ਉਹ ਸਟੈਂਡ 'ਪਰ ਰੱਖਿਆ ਹੀ ਦੇਖੋ। ਔਰ ਉਸਕੇ ਦੇਖਿਓ, ਉੱਥੇ ਕਿੱਥੇ ਰੁਲੇ ਹੋਏ ਹੋਣਗੇ, ਇੱਕ ਉੱਥੇ ਪਿਆ ਹੋਏਗਾ, ਇੱਕ ਉੱਥੇ ਪਿਆ ਹੋਏਗਾ। ਆਓ ਦੇਖੋ, ਆਪਣੇ ਆਪ ਕੱਢ ਕੇ। ਇਹ ਮੈਨੂੰ ਕਦੀ ਵੀ ਦੁੱਖ ਨਹੀਂ ਦਿੰਦੀ ਹੈ।
फिर कह तो रहे थे मैं ਕੱਢੂੰ, ਜਦ ਪਿੱਛੇ।
ਓ ਨਹੀਂ, ਅੱਜ ਮੈਂਨੇ ਤੇਰੀ ਉਹ ਕਰੀ ਆ, ਔਰ ਉਹ ਦੇਖਾ ਆਪਣੇ ਆਪ।
ਕੜਾਈ ਤੇ ਉਹ ਪਈ ਆ।
ਆ ਮੇਰਾ ਪੁੱਤ ਦੇਖੋ, ਝੱਗੀ ਵੀ ਆਪਣੇ ਆਪ ਦੇਖੋ, ਮੈਨੂੰ ਕੁਛ ਨਹੀਂ ਕਹਿੰਦੀ ਹੈਗਾ, ਕੁਛ ਵੀ ਨਹੀਂ ਕਹਿੰਦੀ ਵੀ ਮੈਂ ਥੱਕ ਗਈ ਨਹੀਂ, ਆਪਣੇ ਆਪ ਕੱਪੜੇ ਕੱਢਣੇ ਸ਼ੁਰੂ ਕਰਦਾ ਆ ਕੇ। ਆਜਾ ਪੁੱਤ, ਇਹ ਦੇਖੋ ਮੇਰਾ ਪੁੱਤ, ਇਹ ਸਿਆਣਾ ਪੁੱਤ ਹੈ, ਖੁਦ ਕੰਮ ਕਰਦਾ ਆਪਣੇ, ਹਨਾ। ਉਹ ਹਰਲੀਨ ਵੀ ਆ ਗਈ ਅੱਜ। ਹੈਲੋ, क्या बना रही है ਹੁਣ ਤੂੰ? ਲੋ ਜੀ, ਬੱਚੇ ਆ ਗਏ ਛੇਤੀ ਸਕੂਲ ਕੇ ਵਿੱਚ। ਤੇ ਕਿਉਂ ਆਏ ਛੇਤੀ ਅੱਜ ਰੂਪ? ਪਾਪਾ ਤੋਂ ਲੈਣ ਗਏ ਤੇ क्यों आए हैं ਛੇਤੀ? ਛੇਤੀ क्यों आए हैं?
ਮੰਮੀ ਦੇਖ, ਅੱਛਾ ਬਣਾਇਆ ਥਾ ਕੱਲ।
क्या? हाँ, क्या चीज़ है वैसे आ?
ਗੋਕੂ।
हैं? वो क्या गोकू?
ਉਹ ਕਾਰਟੂਨ।
ਕਾਰਟੂਨ। ਲੋ ਜੀ, ਬੱਚੇ ਆ ਗਏ ਛੇਤੀ ਅੱਜ, ਕਿਉਂਕਿ ਕੱਲ ਨੂੰ ਸੈਕੰਡ ਸੈਚਰਡੇ ਕੀ ਛੁੱਟੀ ਹੈ, ਫਿਰ ਸੰਡੇ ਕੀ। ਇਹ ਕੱਲ ਕੀ ਛੁੱਟੀ ਪੱਕਾ ਜੋਤ, ਕਿ ਮੈਡਮ ਨੇ ਮੈਸੇਜ ਭੇਜਣਾ ਹਲੇ। ਹੈਂ?
ਅੱਛਾ, ਇੱਕ ਆਂਟੀ ਆਪਣੇ ਬੱਚੇ ਨੂੰ ਸੁਲਾ ਰਹੀ ਹੈ ਬੱਸ में। ਠੀਕ ਆ, ਅੱਛਾ।
क्या बनाया ਦੇਖਾਂ, ਬੱਸ ਕਿੱਥੇ ਹੈ इसमें?
ਬੱਸ ਨਹੀਂ ਹੈ।
बस तो दिख नहीं रही। हे रूपेंजल ने कार्टून बनाया। हाँ।
इस तरह बैठा दियो।
ਤੂੰ ਵੀ ਘਰਾਂ ਪਾ ਲੇਗਾ ਰਾ, ਦਿਖਾ ਫਰਾਕ ਪਾ ਰਹੀ ਤੇਰੇ ਵਰਗੀ।
ਪਾ ਦੂੰਗੀ।
ਇਹ ਵੀ ਨਹੀਂ, ਕੱਲ੍ਹ ਨੂੰ ਨਹਾ ਕੇ ਪਾਈਂ, ਹੁਣ ਤਾਂ ਨਾ ਕੱਪੜੇ ਪਾ ਲਏ। ਕੱਲ੍ਹ ਵਿਆਹ ਮਾ ਜਾਣਾ, ਰਾਤ ਕੀ ਪਾਰਟੀ ਵਾ।
ਬੂਜੀ ਆਵੇਗੀ ਸ਼ਾਮ ਨੂੰ।
ਹੈਂ, ਕਿਹੜੀ?
ਨਹੀਂ, ਇਹ ਸ਼ਾਮ ਨੂੰ ਕਹਿ ਰਹੀ, ਉਹ ਪਤਾ ਨਹੀਂ।
ਸ਼ਨੀਵਾਰ ਨੂੰ, ਕੱਲ੍ਹ ਨੂੰ ਸ਼ਨੀਵਾਰ ਹੈ, ਛੁੱਟੀ ਹੈ।
ਆਂਟੀ ਬੂਜੀ।
ਛੁੱਟੀ ਹੈ ਕੱਲ੍ਹ ਨੂੰ।
ਫਿਰ ਪਰਸੋਂ ਨੂੰ ਈਸ਼ਾਨੀ ਨੂੰ ਜਾਣਾ।
उनके क्या आए ਛੇਤੀ। चलो, ये है हमारी ड्राइंग देख रही है।
ए पूप, रुक जा, मैं खोल दूं।
ਇੱਧਰ ਬਣਾਵਾਂ ਮੈਂ ਰੋਟੀ, ਕਿਉਂਕਿ ਟਾਈਮ ਹੋ ਗਿਆ ਰੋਟੀ ਦਾ, 1:30 ਵੱਜ ਗਿਆ, ਬੱਚਿਆਂ ਨੇ ਰੋਟੀ ਖਾਣੀ ਹੈ। ਕਿਉਂਕਿ ਪਹਿਲਾਂ ਇਹਨਾਂ ਨੇ ਚਾਹ ਪੀ ਲਈ ਹਨਾ, ਚਾਹ ਦੇ ਨਾਲ ਨਮਕੀਨ ਨਮਕੂਨ ਖਾ ਲਈ, ਉਹ ਪਈ ਤੀ ਨਮਕੀਨ ਮੱਠੀਆਂ ਮੁੱਠੀਆਂ ਜੀਆਂ। ਬਸ ਫਿਰ ਹੁਣ ਸੋਚਿਆ ਵੀ ਚਲੋ ਹੁਣ ਰੋਟੀ ਬਣਾ ਦਾਂ, ਕਿਉਂਕਿ ਫਿਰ ਬੇਟਾਈਮੀ ਜੀ ਹੋ ਜੂਗੀ ਹਨਾ, 2 ਵੱਜ ਜੂਗੇ, ਫਿਰ ਕੋਈ ਟਾਈਮ ਨਹੀਂ ਰਹਿਣਾ ਰੋਟੀ ਦਾ, ਇਸ ਕਰਕੇ ਆਪਾਂ ਨੇ ਹੁਣ ਬਣਾ ਦੇਣੀ ਹੈ। ਲੋ ਜੀ, ਰੋਟੀ ਬਣ ਗਈ, ਪਾਈ ਹੈ ਆਪਾਂ ਕੌਲੀਆਂ 'ਚ ਹੁਣ। ਤੇ ਦਹੀਂ ਪਈ ਹੈ, ਬੱਚਿਆਂ ਨੇ ਤਾਂ ਦਹੀਂ ਲੈ ਲੈਣੀ ਹੈ ਹਨਾ।
ਲੋ ਜੀ, ਆਓ ਤੁਸੀਂ ਵੀ ਸਾਡੇ ਨਾਲ ਰੋਟੀ ਖਾਓ ਜੀ। ਦੁਪਹਿਰ ਦੀ ਦਾਲ ਹੈ ਤੇ ਰੋਟੀ ਹੈ, ਦਾਲ ਹੈ। ਖਾ ਲੈਂਦੇ ਹਾਂ ਜੀ ਰੋਟੀ ਆਪਾਂ। ਭਵਜੋਤ ਦੇ ਪਾਪਾ ਮਿਰਚ ਕਾ ਅਚਾਰ ਲੈਂਦੇ ਹੁੰਦੇ ਆ, ਇਹਨਾਂ ਨੂੰ ਮਿਰਚ ਕਾ ਅਚਾਰ ਬਹੁਤ ਪਸੰਦ ਹੈ। ਲੋ ਰੋਟੀ, ਰੋਟੀ ਖਾ ਲਓ। ਇੱਧਰ ਨੂੰ ਆ ਜਾਓ ਚਾਹੇ, ਰੋਟੀ ਤੁਹਾਡੀ। ਜੀ ਰੋਟੀ ਖਾ ਲਈ, ਹੋ ਗਏ ਵਿਹਲੇ। ਔਰ ਫਿਲਹਾਲ ਅੱਜ ਮੈਂ 1:30 ਵਜੇ ਬਣਾਈ ਹੈ ਰੋਟੀ, ਕਿਉਂਕਿ ਪਹਿਲਾਂ ਇਹਨਾਂ ਨੇ ਚਾਹ ਪੀ ਲਈ ਤੀ। ਚਾਹ ਕੇ ਗੈਲ ਨਮਕੀਨ ਵਗੈਰਾ ਹਨਾ, ਕੋਈ ਸਮਾਨ ਮਤਲਬ ਦੀਵਾਲੀ ਦਾ ਬਚਾ ਪਿਆ, ਖਾ ਲੈਂਦੇ ਆ ਚੱਕ ਕੇ। ਫਿਰ ਭੁੱਖ ਜੀ ਦਬ ਗਈ। ਹੁਣ ਆਪਾਂ ਨੇ ਹੁਣ ਬਣਾਈ ਆ ਰੋਟੀ ਮੈਂ 1:30, 1:45 ਵਜੇ। ਤੇ ਜਸਟ ਰੋਟੀ ਖਾ ਕੇ ਭਾਂਡੇ ਭੁੰਡੇ ਮਾਂਜ ਕੇ ਹਟੀ ਆ ਮੈਂ। ਤੇ ਫਰੈਂਡਸ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਮਿਲਦੇ ਆ ਜੀ ਹੁਣ ਆਪਾਂ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ। ਇਹ ਮੇਰੀ ਉਹ ਕੁਰਸੀ ਹੈ ਜਿੱਥੇ ਮੈਂ ਬੈਠ ਕੇ ਆਪਣੀ ਵੀਡੀਓ ਬਣਾਉਂਦੀ ਹੁੰਨੀ ਹੈ, ਹਨਾ, ਬੈਕ ਸਾਈਡ, ਕਿਉਂਕਿ ਮੈਂ ਨਾ ਇਸੀ ਕਮਰੇ 'ਚ ਜ਼ਿਆਦਾਤਰ ਸ਼ਾਰਟ ਵੀਡੀਓ ਬਣਾਉਂਦੀ ਹੁੰਨੀ ਆ ਤੇ ਤੁਹਾਨੂੰ ਇਹੀ ਕਮਰਾ ਦਿਖਾ ਰਹੀ ਆ ਮੈਂ, ਕਿਉਂਕਿ ਬਾਕੀ ਅੰਦਰ ਬੱਚਿਆਂ ਦਾ ਰੌਲਾ ਗੋਲਾ ਹੁੰਦਾ ਨਾ, ਟੀਵੀ ਟੂਵੀ ਲੱਗਿਆ ਵਾ ਹੁੰਦਾ, ਤਾਂ ਕਰਕੇ ਫਿਰ ਮੈਂ ਇਸੀ ਕਮਰੇ ਕੇ ਵਿੱਚ ਬਣਾਉਂਦੀ ਹੁੰਨੀ ਆ ਵੀਡੀਓ ਹੋ ਗਈ ਹਨਾ, ਤੇ ਸ਼ਾਰਟ ਵੀਡੀਓ ਜ਼ਿਆਦਾਤਰ, ਕਿਉਂਕਿ ਜਿਹੜੀ ਮੇਰੀ ਡੇਲੀ ਰੂਟੀਨ ਕੀ ਆ, ਉਹ ਤਾਂ ਮੈਂ ਹਰੇਕ ਕਿਤੀ ਬਣਾ ਲੈਂਦੀ ਆ, ਕਦੇ ਉੱਧਰ, ਕਦੇ ਉੱਧਰ, ਕਦੇ ਉੱਧਰ, ਹਨਾ। ਤੇ ਸ਼ਾਰਟ ਵੀਡੀਓ ਜ਼ਿਆਦਾਤਰ ਮੈਂ ਇਸ ਕਮਰੇ 'ਚ ਬਣਾ ਲੈਂਦੀ ਆ। ਤੇ ਚਲੋ ਜੀ, ਕਰਦੇ ਆ ਵਲੌਗ the and. ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ bye bye.
Please like, share and subscribe.